ਅੱਜ ਚੈੱਕ ਕਰਦੇ ਆ ਗੱਦਿਆਂ 'ਚ ਪਾਉਂਦੇ ਕੀ ਆ। ਕਹਿੰਦੇ ਕੁਝ ਹੋਰ ਆ, ਨਿਕਲਦਾ ਕੁਝ ਹੋਰ ਆ।
ਭਾਜੀ, ਕੀ ਹੋ ਗਿਆ?
ਉਹ ਯਾਰ, ਚੈੱਕ ਕਰਨਾ ਇਹਦੇ ਵਿੱਚ ਕੀ ਆ, ਕਿਉਂਕਿ ਇਹਦੇ ਵਿੱਚ ਤੁਸੀਂ ਅਰੇ ਨੀਚੇ ਕਿਉਂ?
ਚੈੱਕ ਕਰਾ ਦੋਗੇ ਭਾਜੀ।
ਇਹਦੇ ਚੈੱਕ ਕਰਨਾ ਵਿੱਚ ਹੈ ਕੀ, ਇਹਦੇ ਚੈੱਕ ਨਹੀਂ ਕਰਨਾ ਸੀ।
ਭਾਜੀ, ਖੜ ਜਾਓ, ਖੜ ਜਾਓ। ਕੀ ਹੋ ਗਿਆ ਭਾਜੀ, ਮੈਨੂੰ ਦੱਸੋ ਕੀ ਹੋ ਗਿਆ?
ਬਾਈ ਜੀ, ਗੱਦਾ ਲਿਆ ਸੀਗਾ, ਕਿਹਾ ਕੁਝ ਹੋਰ ਸੀ, ਨਿਕਲਿਆ ਕੁਝ ਹੋਰ।
ਦੇਖੋ, ਸਾਡਾ
ਦੁਕਾਨ ਤੋਂ ਕਿਸੇ ਹੋਰ ਤੋਂ ਲਿਆ ਸੀ, ਅਸੀਂ ਚੈੱਕ ਤਾਂ ਕਰ ਲਈਏ। ਤੁਸੀਂ ਕਹਿੰਦੇ ਤੁਹਾਡੇ ਕੋਲ ਵਧੀਆ ਮਾਲ ਹੈ, ਚੈੱਕ ਤਾਂ ਕਰੀਏ ਵਿੱਚੋਂ ਨਿਕਲਦਾ ਕੀ ਹੈ।
ਮੈਂ ਚੈੱਕ ਕਰਵਾਉਂਦਾ ਜੀ, ਰੁਕੋ।
ਨਹੀਂ ਨਹੀਂ ਬਾਈ ਜੀ, ਮੈਂ ਆਪ ਚੈੱਕ ਕਰਦਾ ਖਿੱਚ ਕੇ ਇਹਨੂੰ।
ਮੈਂ ਵੀ ਤੁਹਾਨੂੰ ਚੈੱਕ ਕਰਵਾ ਦਿੰਦਾ ਜੀ।
ਬਾਈ ਜੀ, ਕਮਾਲ ਕਰੀ ਜਾਂਦੇ ਹੋ, ਉਹਦੇ 'ਚ ਨਿਕਲਦਾ ਪਤਾ ਤਾਂ ਲੱਗੇ ਉਹ 'ਚ ਹੈ ਕੀ ਇਹਦੇ।
ਆ ਚੈੱਕ ਕਰੋ ਭਾਜੀ।
ਬਾਈ ਜੀ, ਉਹੀ ਗੱਲ ਆ ਵੀ ਕਹਿੰਦੇ ਕੁਝ ਹੋਰ ਆ। ਆ ਜਿਹੜੀ ਚੀਜ਼ ਪਾਈ ਤੁਸੀਂ ਇਹੀ ਪਾ ਕੇ ਦੋਗੇ? ਮੰਨ ਲਓ ਜੇ ਗੱਦਾ ਤੁਹਾਡੇ ਕੋਲ ਲਵਾਂਗੇ ਅਸੀਂ।
ਇਹੀ ਚੀਜ਼ ਦਿਖਾਈ ਸੀ ਤਾਂ ਇਹੀ ਚੀਜ਼ ਪਾਵਾਂਗੇ ਜੀ, ਜੋ ਦਿਖਾਵਾਂਗੇ ਉਹ ਪਾਵਾਂਗੇ।
ਜਿਹੜੀ ਚੀਜ਼ ਕਹੋਗੇ ਉਹੀ?
ਹਾਂਜੀ, ਬਿਲਕੁਲ।
ਬਾਈ ਜੀ, ਮੈਂ ਉਹੀ ਕਹਿਣਾ ਵੀ ਗੱਦਾ ਪਹਿਲਾਂ ਲਿਆ ਸੀ, ਕਿਹਾ ਕੁਝ ਹੋਰ, ਕਹਿੰਦੇ ਆ ਫੋਮ ਵਗੈਰਾ ਸਾਰਾ ਕੁਝ ਹੋਊਗਾ, ਨਿਕਲੇ ਵਿੱਚ ਉਹਦੇ ਚ ਕੁਝ ਹੋਰ ਹੀ ਨਿਕਲੀ ਜਾਂਦਾ। ਉਹ ਗੱਦਾ ਇੰਨਾ ਸਖਤ ਨਾ ਪਿਆ ਜਾਂਦਾ।
ਸਾਡਾ ਉਹ ਕੰਮ ਨਹੀਂ ਹੈ। ਤੁਸੀਂ ਸਿੱਧਾ ਫੈਕਟਰੀ 'ਚ ਆਏ ਹੋ, ਕਿਸੇ ਦੁਕਾਨ ਤੇ ਨਹੀਂ ਆਏ ਹੋ।
ਇੱਥੇ ਬਣਦੇ ਸਿੱਧੇ ਗੱਦੇ?
ਇੱਥੇ ਗੱਦੇ ਬਣਦੇ ਆ ਜੀ। ਇਹ ਗੱਦਾ 1.5 ਕੁਇੰਟਲ ਤੱਕ ਦੇ ਬੰਦੇ ਨੂੰ ਅਸੀਂ ਦਿੰਦੇ ਹਾਂ, ਤਾਂ ਵੀ ਗੱਦਾ ਦਬਦਾ ਨਹੀਂ। ਇਹ ਕੁਆਲਿਟੀ ਹੈ ਜੀ ਇਸ ਗੱਦੇ ਦੀ।
ਬਾਈ ਜੀ, 1.5 ਕੁਇੰਟਲ ਕਿੱਥੇ ਬਈ ਯਾਰ, ਤੇ 50 ਕਿਲੋ ਦਾ ਬੰਦਾ ਬਈ ਜੇ ਤਾਂ ਦਬ ਜਾਂਦਾ, ਦੱਸ।
ਉਹ ਸਰ, ਮਾੜੀ ਕੁਆਲਿਟੀ, ਤੁਸੀਂ ਮਾੜੇ ਬੰਦੇ ਕੋਲ ਜਾਓਗੇ ਤਾਂ ਇਹੋ ਜਿਹਾ ਕੁਝ ਹੋਏਗਾ ਜੀ। ਤੁਸੀਂ ਸਾਡੇ ਕੋਲ ਆਓ।
ਇਹਦੀ ਤੁਹਾਡੀ ਗਾਰੰਟੀ ਹੁਣ 1.5 ਕੁਇੰਟਲ ਦਾ ਬੰਦਾ ਬਹਿ ਕੇ ਦਬਦਾ ਨਹੀਂ ਇਹ?
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਹੈਂ?
5 ਸਾਲ ਦੀ
ਹੋਰ ਕਿਹੜੇ ਗੱਦੇ ਮਿਲਣਗੇ ਆਪਾਂ ਨੂੰ? ਮੰਨ ਲਓ ਜੇ ਉਦਾਂ ਗੱਦਾ ਕੋਈ ਹੋਰ ਲੈਣਾ, ਕੋਈ ਇਦੋਂ ਵਧੀਆ ਜਾਂ ਹੋਰ ਕੁਆਲਿਟੀ ਦੇ ਵਿੱਚ?
ਇਹ ਬਹੁਤ ਅੱਛਾ ਗੱਦਾ ਹੈ। ਇਸ ਤੋਂ ਬਾਅਦ ਤੁਹਾਡਾ ਆਹ ਗੱਦਾ ਆ ਜਾਂਦਾ ਜੀ।
ਹਾਂ ਵਾਲੇ।
ਇਹ ਸਰ ਦੇਖੋ, ਇੱਕੋ ਗੱਦਾ ਹੈ। ਅਸੀਂ ਨਵੀਂ ਵੈਰਾਈਟੀ ਕੱਢੀ ਹੈ, ਫੋਲਡ ਹੋ ਜਾਂਦਾ ਜੀ, ਚੈੱਕ ਕਰੋ।
ਅੱਛਾ, ਉੱਤੋਂ ਇੱਕੋ ਜਾਂ ਥੱਲਿਓਂ ਫੋਲਡ ਹੋ ਜਾਂਦਾ?
ਹਾਂਜੀ, ਬਿਲਕੁਲ ਜੀ। ਇਹ ਤੁਹਾਡਾ ਹੈ 7000 ਰੁਪਏ ਪੇਅਰ ਜੀ।
7000 ਪੇਅਰ?
ਹਾਂਜੀ।
ਅੱਛਾ, ਦੋਨਾਂ ਦਾ 7000 ਪੂਰੇ ਦਾ ਯਾਨੀ ਕਿ?
ਹਾਂਜੀ, ਪੂਰੇ ਦਾ 7000 ਰੁਪਏ ਜੀ।
ਤੇ ਆ ਫੋਮ ਵਗੈਰਾ ਸਾਰੀ ਜਿਹੜੀ ਦਿਖਾ ਕਹੋਗੇ, ਜਿਹੜੀ ਉਹ ਨਿਕਲੂਗੀ ਉਹੀ ਹੋਊਗੀ ਨਾ?
ਬੈਸਟ ਕੁਆਲਿਟੀ ਫੋਮਸ ਰੱਖਦੇ ਹਾਂ, ਕੋਈ ਆਮ ਫੋਮ ਅਸੀਂ ਰੱਖਦੇ ਨਹੀਂ ਹੈ ਜੀ। ਕਿਉਂਕਿ ਆਹ ਗੱਦਾ ਤੁਸੀਂ ਸਾਡੀ ਗੱਲ ਹੀ ਨਹੀਂ ਸੁਣੀ, ਸਿੱਧਾ ਤੁਸੀਂ ਗੱਦਾ ਪਾੜ ਲਿਆ।
ਹਾਂ।
ਆਹ ਅਸੀਂ HR foam super soft, ਜੋ ਅਸੀਂ ਕਹਾਂਗੇ ਉਹੀ ਪਾਵਾਂਗੇ।
ਮੰਨ ਲਓ ਜਿਹੜੇ ਮੰਨ ਲਓ ਆਹ ਫੋਮ ਕਹਿਤੀ।
ਹਾਂਜੀ, ਤਾਂ ਹਾਂਜੀ।
ਵੀ ਆਹੀ ਨਿਕਲੂਗੀ ਉਹਦੇ ਵਿੱਚੋਂ? ਅੱਛਾ, ਫੋਮ ਮੰਨ ਲਓ ਕਿਹੜੀ ਕਿਹੜੀ ਕੁਆਲਿਟੀ ਦੇ ਆਪਣੇ ਕੋਲ ਜੇ ਆਹ ਲੈਣੀ ਹੈ ਤਾਂ ਇਦਾਂ ਦੀ?
ਫੋਮ ਸਰ ਦੇਖੋ, ਪ੍ਰੋਫਾਈਲ ਫੋਮ ਆ ਜਾਂਦੀ ਹੈ ਜੀ। ਇਹ ਪ੍ਰੋਫਾਈਲ ਫੋਮ ਆ ਗਿਆ, ਐਕਟਰ ਫੋਮ, ਮੈਮਰੀ ਫੋਮ ਆ ਗਿਆ। ਦੇਖੋ, ਮੈਮਰੀ ਫੋਮ ਮਾਰਕੀਟ 'ਚ ਬੋਲਦੇ ਸਾਰੇ, ਦਿਖਾ ਕੇ ਕੋਈ ਨਹੀਂ ਪਾਉਂਦਾ ਹੈਗਾ।
ਅੱਛਾ।
ਤੁਸੀਂ ਕੁਆਲਿਟੀ ਚੈੱਕ ਕਰੋ ਮੈਮਰੀ ਫੋਮ ਦੀ।
ਅੱਛਾ, ਇਹ ਸੌਫਟ ਜਿਹੀ ਹੁੰਦੀ ਜਿਹੜੀ, ਉਹੀ ਹੈ ਜਿਹੜੀ ਕਹਿੰਦੇ ਹੁੰਦੇ ਬਾਹਲੀ ਸੌਫਟ ਜਿਹੀ ਹੈ, ਇਕੱਠੀ ਜਿਹੀ ਹੋ ਜਾਂਦੀ ਮਾੜੀ ਜਿਹੀ ਨਾਲ ਹੀ। ਅੱਛਾ, ਇਹ ਮੈਮਰੀ ਫੋਮ?
ਹਾਂਜੀ।
ਇਹ ਅੱਛਾ, ਇਹ ਵੀ ਪਾ ਦੇਣੇ ਵਿੱਚ। ਤੇ ਉਦੋਂ ਬਾਅਦ ਆਹ ਵਾਲੀ ਫੋਮ ਹੋ ਗਈ ਹੈ ਨਾ?
ਹਾਂਜੀ, ਇਹ ਸਰ HR 50 density foam ਤੁਹਾਨੂੰ ਲੱਭੇ ਤੇ ਨਹੀਂ ਮਿਲਦੀ ਮਾਰਕੀਟ ਦੇ ਵਿੱਚ ਨਾ ਕੋਈ ਸੁਜੈਸਟ ਕਰੇ, ਸਾਡੇ ਕੋਲ ਆਮ ਤੌਰ ਤੇ ਆਹ ਫੋਮਸ ਚੱਲਦੀਆਂ ਜੀ।
ਇਹ ਵਾਲੀ? ਅੱਛਾ।
ਦੋ, ਤਿੰਨ, ਚਾਰ, ਇੱਥੇ ਕਾਫੀ ਸਾਰੀ ਆਪਸ਼ਨਸ ਲੱਗੀਆਂ ਹੋਈਆਂ। ਤੁਸੀਂ ਕੋਈ ਵੀ ਕੱਪੜਾ ਜੋ ਕਹੋਗੇ ਲਗਵਾ ਦਾਂਗੇ।
ਅੱਛਾ, ਇਹ ਸਾਰੇ ਉਹਨਾਂ ਦੇ ਗੱਦਿਆਂ ਦੇ ਕਵਰ ਹੀ ਨੇ, ਉੱਤਲੇ ਜਿਹੜਾ ਕੱਪੜਾ ਲੱਗਦਾ ਉਹੀ ਹੈ?
ਹਾਂਜੀ, ਹਾਂਜੀ।
ਜਿਹੜਾ ਮਰਜ਼ੀ ਇਹਨਾਂ ਚੋਂ ਲਵਾ ਲੇ। ਇਹਨਾਂ ਦਾ ਰੇਟ ਟੋਟਲ ਜਾਂ ਕਿੱਦਾਂ ਕੀ ਹੈਗਾ?
ਇੱਕੋ ਰੇਟ ਰਹਿੰਦਾ ਜੀ।
ਇੱਕੋ।
ਸਰ, ਆਪਣਾ 4 ਇੰਚੀ ਗੱਦਾ 4.5 ਇੰਚ ਨਿਕਲਦਾ। ਮਾਰਕੀਟ ਦੇ ਮੁਤਾਬਕ ਕੁਆਲਿਟੀ ਸਾਡੇ ਕੋਲ ਜੋ ਹੈ ਕਿਸੇ ਕੋਲ ਨਹੀਂ ਮਿਲੇਗੀ। ਕੱਪੜਾ ਇਸ 'ਚ ਬਹੁਤ ਪ੍ਰੀਮੀਅਮ, ਫੋਮਸ ਪ੍ਰੀਮੀਅਮ। ਇਹ ਤੁਹਾਨੂੰ ਪੈ ਜਾਂਦਾ 7000 ਰੁਪਏ ਦਾ। ਵੀਡੀਓ ਸ਼ੇਅਰ ਕਰਨ ਵਾਲੇ ਨੂੰ 2500 ਰੁਪਏ ਡਿਸਕਾਊਂਟ ਤੇ ਸਿਰਫ 4500 ਰੁਪਏ ਦਾ ਅਸੀਂ ਗੱਦਾ ਲਗਾਵਾਂਗੇ ਜੀ।
ਇਹ ਪੇਅਰ ਇਹਦਾ?
ਹਾਂਜੀ, ਪੇਅਰ।
ਤੇ ਸਾਈਜ਼ ਵੱਡਾ ਪੂਰਾ ਨਾ, ਐ ਤਾਂ ਨਹੀਂ ਹੈਗਾ ਛੋਟਾ ਵੱਡਾ?
ਫੁੱਲ ਬੈੱਡ ਦਾ ਜੀ। ਜੇਕਰ ਸਾਈਜ਼ ਤੁਹਾਡਾ ਉੱਪਰ ਨੀਚੇ ਵੀ ਹੈ, ਕੋਈ ਆਊਟ ਸਾਈਜ਼ ਹੈ, ਉਸੇ ਸਪੈਸ਼ਲ ਬਣਾ ਕੇ ਦੇਵਾਂਗੇ।
ਅੱਛਾ।
ਇਸ ਤੋਂ ਬਾਅਦ ਤੁਹਾਡਾ ਆ ਜਾਂਦਾ 5 ਇੰਚੀ ਗੱਦਾ। ਇਹ ਮਾਰਕੀਟ ਵਾਂਗੂ ਨਹੀਂ ਕਿ 5 ਇੰਚੀ ਗੱਦਾ 4.75 ਜਾਂ 4.5 ਨਿਕਲੇ। ਸਾਡਾ 5 ਇੰਚੀ ਗੱਦਾ 5.5 ਇੰਚ ਨਿਕਲਦਾ।
ਅੱਛਾ।
ਇਹ ਤੁਹਾਨੂੰ ਪੈਂਦਾ ਹੈ ਵੀਡੀਓ ਸ਼ੇਅਰ ਕਰਨ ਵਾਲੇ ਨੂੰ 5000 ਰੁਪਏ ਮਾਤਰ।
ਵੀਡੀਓ ਸ਼ੇਅਰ ਕਰਨ ਵਾਲਿਆਂ ਨੂੰ 5000 ਰੁਪਏ ਦਾ।
5000 ਰੁਪਏ ਪੇਅਰ, ਜੋੜਾ।
ਤੇ ਆਹ ਸਪਰਿੰਗ ਵਾਲਾ ਜਿਹੜਾ ਵਾਲਾ?
ਸਪਰਿੰਗ ਵਾਲਾ ਜੀ, ਇਹ ਤੁਹਾਨੂੰ 40 ਤੋਂ 45,000 ਰੁਪਏ ਬ੍ਰਾਂਡ ਦਾ ਰੇਟ ਹੈ ਜੀ।
ਅੱਛਾ।
ਆਮ ਰੇਟ 25 ਤੋਂ 30,000 ਰੁਪਏ ਨਾਰਮਲ ਬ੍ਰਾਂਡਸ ਦੇ ਵਿੱਚ, ਸਾਡੇ ਕੋਲ ਮਿਲੇਗਾ 15,000 ਰੁਪਏ 9 ਇੰਚੀ ਗੱਦਾ ਜੀ ਹੈ।
15,000 ਦਾ 9 ਇੰਚੀ ਗੱਦਾ।
9 ਇੰਚੀ ਗੱਦਾ ਜੀ। ਗੱਦਾ ਜੀ ਸਾਡੇ ਕੋਲ ਹੋਰ ਵੀ ਬਹੁਤ ਹੈ। 8 ਇੰਚੀ ਗੱਦਾ ਜੀ ਤੁਸੀਂ ਚੈੱਕ ਕਰੋ, 5 ਸਾਲ ਦੀ ਗਾਰੰਟੀ ਵਾਰੰਟੀ। ਇਹਨਾਂ ਦੀ ਲਾਈਫ ਡਿਪੈਂਡ ਕਰਦਾ, 15, 20, 25 25 ਸਾਲ ਲਾਈਫ ਵਾਲੇ ਗੱਦੇ ਆ ਜੀ ਇਹ। ਇਹ ਤੁਹਾਨੂੰ ਪੈਂਦੇ ਆ ਮਾਤਰ 10,000। ਸ਼ੁਰੂਆਤ 10,000 ਤੋਂ ਹੁੰਦੀ ਹੈ, 13 14,000 ਤੱਕ ਟੌਪ ਗੱਦਾ ਜਾਂਦਾ ਇਹਨਾਂ ਦਾ।
ਅੱਛਾ, ਪੂਰਾ ਫੁੱਲ ਸਾਈਜ਼ ਹੀ ਹੈ ਇਹ ਪੂਰੇ ਬੈੱਡ ਦਾ ਇਹ ਵੀ?
ਫੁੱਲ ਸਾਈਜ਼ ਜੀ, 8-8 ਇੰਚੀ ਗੱਦਾ, ਬੈਸਟ ਟੂ ਬੈਸਟ ਕੁਆਲਿਟੀ, 10,000 ਤੋਂ ਸਟਾਰਟ ਹੋ ਜਾਂਦਾ।
10,000 ਦਾ।
ਹਾਂਜੀ, ਸਟਾਰਟ ਹੋ ਜਾਂਦਾ 10,000 ਤੋਂ, 13 14,000 ਤੱਕ ਟੌਪ ਜਾਂਦਾ ਜੀ ਇਹ।
10,000 ਤੋਂ ਸਟਾਰਟਿੰਗ। ਅੱਛਾ, ਤੇ ਇਹ ਤੋਂ ਇਲਾਵਾ ਆ ਕਿੰਨੇ ਇਹਨਾਂ ਦਾ ਕੀ ਰੇਟ ਰੂਟ ਹੁੰਦਾ ਬਾਈ?
ਹਾਂਜੀ। ਇਹ ਸਰ ਸੋਫਾ ਕਮ ਬੈੱਡ ਹੈ। ਇਹ 3500 ਤੋਂ ਸ਼ੁਰੂ ਹੋ ਕੇ ਤੁਹਾਡੇ 7000 8000 ਇਸ ਰੇਂਜ ਤੱਕ ਜਾਂਦੇ ਜੀ।
ਅੱਛਾ, ਇਹਦਾ ਬੈੱਡ ਵੀ ਬਣ ਜਾਂਦਾ ਹਨਾ, ਮੰਨ ਲਓ ਇਕੱਲਾ ਬੰਦਾ ਘਰੇ ਤਾਂ ਇਹ ਯੂਜ਼ ਕਰ ਸਕਦਾ ਹਨਾ।
ਹਾਂਜੀ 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 ਜੀ, ਇਹ ਸਾਰੇ ਸਾਡੇ ਸੈਂਪਲਸ ਹੈ ਜੀ। ਆਰਡਰ ਡਿਫਰੈਂਟ ਡਿਫਰੈਂਟ ਮਾਡਲਸ ਬਣਦੇ ਆ। ਇਹ ਤਾਂ ਜੀ ਕੁਝ ਵੀ ਨਹੀਂ, ਇਸ ਤੋਂ ਜ਼ਿਆਦਾ ਵੀ ਗੱਦੇ ਮਾਡਲਸ ਮਿਲ ਜਾਂਦੇ ਆ। ਪਹਿਲਾਂ ਜਿਵੇਂ ਆਹ ਸਪਰਿੰਗ ਚੱਲਦਾ ਸੀ ਜੀ, ਅਸੀਂ ਹੁਣ ਆਹ ਵਾਲਾ ਸਪਰਿੰਗ, ਲੇਟੈਸਟ ਟੈਕਨੋਲੋਜੀ ਆ ਰਹੀ ਹੈ, ਅਸੀਂ ਆਹੀ ਦੇ ਰਹੇ ਹਾਂ ਜੀ ਅੱਜ ਕੱਲ੍ਹ।
ਅੱਛਾ, ਮੰਨ ਲਓ ਜੇ ਕਿਸੇ ਨੇ ਦੇਖਣਾ ਤਾਂ ਪਹਿਲਾਂ ਆਹ ਦਿਖਾ ਦੇਣਾ ਵੀ ਇਦਾਂ ਦਾ ਤੁਸੀਂ ਤਿਆਰ ਕਰਾ ਸਕਦੇ ਹੋ, ਆਹ ਕੱਪੜਾ, ਆਹ ਵਿੱਚ ਸਮਾਨ ਲੱਗਣਾ ਇਹਦੇ ਹਨਾ।
ਅਸੀਂ ਸੈਂਪਲ ਦਿਖਾਉਂਦੇ ਆ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ।
ਪਹਿਲਾਂ ਸੈਂਪਲ ਜਿਹੜੇ ਆ ਚੈੱਕ ਕਰਵਾ ਦੇਣਾ ਤੁਸੀਂ ਹਨਾ। ਅੱਛਾ ਬਈ, ਮੰਨ ਲਓ ਮੈਂ ਗੱਦਾ ਤਿਆਰ ਕਰਾਉਣਾ ਹਨਾ, ਵੀ ਮੈਨੂੰ ਯਕੀਨ ਨਹੀਂ ਬਈ ਯਾਰ ਆਹ ਗੱਦਾ ਮੈਂ ਤੁਸੀਂ ਉਹ ਸਮਾਨ ਜਾਂ ਕੁਝ ਹੋਰ ਗੱਦਾ ਵਿੱਚ,
ਹਾਂਜੀ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਖੋਲ ਕੇ ਦਿਖਾਤਾ, ਹੋਰ ਦੱਸੋ ਤੁਸੀਂ।
ਪਰ ਫਿਰ ਵੀ ਮੈਨੂੰ ਐਂ ਲੱਗੇ ਮੈਂ ਕੋਲੇ ਖੜ ਕੇ ਤਿਆਰ ਕਰਾਉਣਾ ਬਈ, ਫਿਰ
ਸਰਾਜ ਤੋਂ ਨੀਚੇ ਤੁਹਾਡੇ ਮੂਹਰੇ ਗੱਦਾ ਤਿਆਰ ਕਰਵਾ ਦਿੰਦੇ ਜੀ ਆਪ।
ਖੁਦ ਇੱਥੇ ਤਿਆਰ ਕਰੋਗੇ ਤੁਸੀਂ?
ਹਾਂਜੀ, ਤੁਹਾਡੇ ਮੂਹਰੇ ਤਿਆਰ ਕਰਾਂਗੇ ਜੀ ਸਾਰੇ।
ਇਹ ਗੱਦੇ ਇੱਥੇ ਹੀ ਤਿਆਰ ਕਰਕੇ ਦੇ ਦਿਓ, ਮੰਨ ਲਓ ਕੋਲੇ ਖੜ ਕੇ ਤਿਆਰ ਕਰਾਉਣਾ, ਇੱਥੇ ਹੀ ਕਰਕੇ ਦੋਗੇ ਤੁਸੀਂ?
ਇੱਕ ਕਸਟਮਰ ਦੀ ਡਿਮਾਂਡ ਹੈ, ਕੁਝ ਕਸਟਮਰ ਕਹਿੰਦੇ ਤੁਸੀਂ ਦਿਖਾ ਤਾ, ਮਾਰਕੀਟ 'ਚ ਕੁਝ ਦਿੰਦੇ ਆ, ਵਿੱਚੋਂ ਕੂੜਾ ਨਿਕਲਦਾ। ਅਸੀਂ ਕਹਿੰਦੇ ਕੋਲੇ ਖੜ ਕੇ ਤਿਆਰ ਕਰਾ ਲਓ ਜੀ।
ਅੱਛਾ, ਹੁਣ ਇਹ ਮੰਨ ਲਓ ਸਾਹਮਣੇ ਹੀ ਤਿਆਰ ਹੋਊਗਾ ਜਿਹੜਾ ਵੀ ਤਿਆਰ ਕਰਨਾ ਗੱਦਾ ਕਿਸ ਤਰ੍ਹਾਂ ਬਈ। ਇਹ ਕੀ ਚੀਜ਼ ਹੈ ਜਿਹੜੀ ਆ ਉੱਪਰ ਪਾ ਰਹੀ ਸਪਰੇਅ, ਕੀ ਚੀਜ਼ ਹੈ?
ਇਹ ਜੀ ਗਲੂ ਹੈ, SR ਕਹਿੰਦੇ ਇਸ ਨੂੰ।
ਅੱਛਾ।
ਇਹ ਅਡਹੈਸਿਵ ਹੁੰਦਾ ਆਪਣੇ ਗੱਦੇ ਨੂੰ ਤਾਂ ਕਿ ਪੇਸਟਿੰਗ ਅੱਛੀ ਰਵੇ, ਗੱਦਾ ਖੁੱਲੇ ਨਾ, ਇੱਧਰ ਉੱਧਰ ਭੱਜੇ ਨਾ।
ਅੱਛਾ, ਮੰਨ ਲਓ ਕਈ ਵਾਰੀ ਗੱਦੇ ਵੀ ਮੈਂ ਦੇਖਿਆ ਵਿਚਾਲੇ ਨੂੰ ਐ ਖੁੱਲ੍ਹ ਜਾਂਦੇ ਇਹ।
ਹਾਂਜੀ, ਨਹੀਂ ਜੀ ਨਹੀਂ, ਸਾਡੀ ਤੁਸੀਂ ਦੇਖੋ ਮਸ਼ੀਨਸ ਨਾਲ ਪੇਸਟਿੰਗ ਹੁੰਦੀ ਹੈ, ਮਤਲਬ ਹੀ ਨਹੀਂ ਗੱਦਾ ਕਿੱਥੇ ਚੱਲ ਜਾਵੇ।
ਤੇ ਹਰੇਕ ਚੀਜ਼ ਤੁਸੀਂ ਦੇਖ ਲਓ, ਹੁਣ ਤੁਹਾਡੇ ਸਾਹਮਣੇ ਇਹ ਗੱਦਾ ਜਿਹੜਾ ਤਿਆਰ ਕਰ ਰਹੇ ਹੈਗੇ। ਤੇ ਜਿਹਨੇ ਵੀ ਕਸਟਮਰ ਨੇ ਜਿਹਨੇ ਵੀ ਤਿਆਰ ਕਰਾਉਣਾ ਨਾ, ਤੇ ਇੱਥੇ ਤਿਆਰ ਮੰਨ ਲਓ ਬਈ ਯਾਰ ਬੈੱਡ ਦਾ ਸਾਈਜ਼ ਕਈ ਵਾਰੀ ਵੱਡਾ ਹੁੰਦਾ ਨਾ, ਕਈ ਵਾਰੀ ਵੱਡਾ ਬੈੱਡ ਬਣਾ ਲੈਂਦੇ ਆ, ਫਿਰ ਉਹ ਕਿੱਦਾਂ ਤੁਹਾਨੂੰ ਸਾਈਜ਼ ਦੱਸਣਾ ਕਿ ਵੀ ਆਹ ਸਾਨੂੰ ਸਾਈਜ਼ ਆ?
ਸਰ ਜੀ, ਆਹ ਸਾਈਜ਼ ਤਰੀਕਾ ਹੁੰਦਾ ਪ੍ਰੋਪਰ, ਅਸੀਂ ਤੁਹਾਨੂੰ ਗਾਈਡ ਕਰਾਂਗੇ ਕਿ ਤੁਸੀਂ ਐਦਾਂ ਸਾਨੂੰ ਸਾਈਜ਼ ਦਿਓ। ਹੁਣ ਇਹ ਕਸਟਮਰ ਦਾ ਔਨ ਆਰਡਰ ਗੱਦਾ ਹੈ ਜੀ, ਇਹ ਫਾਜ਼ਿਲਕਾ ਜਾਣਾ ਹੈ।
ਅੱਛਾ,
ਤੁਸੀਂ ਚੈੱਕ ਕਰੋ, ਕਸਟਮਰ ਨੇ ਆ ਕੇ ਪਸੰਦ ਕੀਤਾ। ਨੀਚੇ 4 ਇੰਚ, 3 ਇੰਚ ਨੀਚੇ ਬੌਂਡਡ ਫੋਮ ਆ ਗਈ ਹੈ, ਰਿਬੌਂਡ ਫੋਮ।
ਹਾਂਜੀ।
ਇਸ ਤੋਂ ਉੱਪਰ ਵੀ HR ਆ ਗਈ ਜੀ, ਪਿਓਰ HR। ਉਸ ਤੋਂ ਉੱਪਰ ਵੀ ਐਗਟਰੇ ਫੋਮ ਹੈ ਜੀ।
ਅੱਛਾ।
ਪਿਓਰ ਆਰਥੋਪੈਡਿਕ ਮੈਟਰਸ। ਕਸਟਮਰ ਨੂੰ ਬਹੁਤ ਪ੍ਰੋਬਲਮ ਸੀ, ਸਾਨੂੰ ਬੈਕ ਪ੍ਰੋਬਲਮ ਹੁੰਦੀ ਹੈ, ਬਹੁਤ ਪਰੇਸ਼ਾਨ ਸੀ ਕਸਟਮਰ। ਇਹ ਸਪੈਸ਼ਲ ਉਹਨਾਂ ਨੇ।
ਅੱਛਾ, ਤੁਸੀਂ ਵੀ ਆਪਦੇ ਮੈਨੂੰ ਦੱਸ ਦਿਓ ਵੀ ਮੰਨ ਲਓ ਕੋਈ ਏਜ ਦੇ ਹਿਸਾਬ ਨਾਲ ਹਨਾ ਕੋਈ।
ਸਰ, ਅਸੀਂ ਵਜਨ ਦੇ ਹਿਸਾਬ ਨਾਲ, ਏਜ ਦੇ ਹਿਸਾਬ ਨਾਲ, ਪ੍ਰੋਬਲਮ ਦੇ ਹਿਸਾਬ ਨਾਲ ਫੁੱਲ ਸੁਜੈਸਟ ਕਰੀਦਾ। ਆਰਥੋਪੈਡਿਕ ਅਸੀਂ ਸਪੈਸ਼ਲ ਮੈਟਰਸ ਬਣਾਉਂਦੇ, ਜਿਹੋ ਜਿਹਾ ਮਰਜ਼ੀ ਬਣਵਾ ਲਓ।
ਅੱਛਾ, ਜਿੱਦਾਂ ਦਾ ਮਰਜ਼ੀ ਤਿਆਰ ਕਰਵਾ ਲੈਣਾ।
ਥੋੜਾ ਬੰਦਾ ਆਪਦਾ ਤਾਂ ਥੋੜਾ ਤੁਸੀਂ ਗਾਈਡ ਕਰ ਦਿੰਦੇ ਹੋ ਵੀ ਹਨਾ ਵੀ ਇਦਾਂ ਦਾ ਚਾਹੀਦਾ ਜਾਂ ਕਿੱਦਾਂ।
ਹਾਂਜੀ, ਕਰਦੇ ਹਾਂ ਅਸੀਂ, ਇੱਕ ਤਰੀਕੇ ਦੇ ਡਾਕਟਰ ਹਾਂ, ਅਸੀਂ ਦੱਸਦੇ ਹਾਂ ਕਿ ਦੇਖੋ ਜੀ, ਤੁਹਾਨੂੰ ਆਹ ਚੀਜ਼ ਬੈਟਰ, ਤੁਹਾਡੇ ਵਾਸਤੇ ਆਹ ਚੀਜ਼ ਅੱਛੀ ਹੈ, ਇਹ ਤੋਂ ਚੀਜ਼ ਤੁਹਾਨੂੰ ਸੂਟ ਕਰੇਗੀ।
ਅੱਛਾ, ਤੇ ਗੱਦਾ ਮੰਨ ਲਓ ਕਈ ਵਾਰ ਕੋਈ ਬੈੱਡ ਗੋਲ ਹੁੰਦਾਗਾ, ਉਹ ਵੀ ਆਪਣੇ ਕੋਲ ਹੈਗਾ ਗੋਲ?
ਹਾਂਜੀ ਸਰ ਜੀ, ਕੋਈ ਜੋ ਮਰਜ਼ੀ ਸਾਈਜ਼, ਜੋ ਮਰਜ਼ੀ ਸ਼ੇਪ, ਜੋ ਵੀ ਤੁਹਾਡਾ ਕੋਈ ਰਿਕੁਆਇਰਮੈਂਟ ਹੈ, ਹਾਈਟ, ਕੁਝ ਵੀ ਅਸੀਂ ਰੈਡੀ ਕਰਵਾ ਸਕਦੇ ਹਾਂ।
ਮੰਨ ਲਓ ਗੋਲ ਬਣਾ ਲਓ, ਚੌਰਸ ਬਣਾ ਲਓ, ਜਿੱਦਾਂ ਦਾ ਹੈਗਾ ਸਾਰੇ ਬਣਾ ਕੇ ਰੈਡੀ ਕਰਕੇ ਦੇ ਦੇਣੇ ਆ ਤੁਸੀਂ।
ਹਾਂਜੀ, ਕੁਝ ਵੀ ਜੀ, ਕੁਝ ਵੀ।
ਬਈ ਮੰਨ ਲਓ ਗੱਦਾ ਕੋਈ ਤੁਹਾਨੂੰ ਆਰਡਰ ਕਰ ਦਿੰਦਾ ਨਾ ਵੀ ਗੱਦਾ ਤਿਆਰ ਕਰਕੇ ਦੇ ਦਿਓ, ਤੇ ਕੋਲੇ ਆਉਂਦਾ ਨਹੀਂ ਅਗਲਾ, ਤੇ ਫਿਰ ਤੁਸੀਂ ਕਿੱਦਾਂ ਅਗਲੇ ਨੂੰ ਉਹ ਕਰਾਉਣੇ ਹੈਗੇ?
ਹਾਂਜੀ ਸਰ, ਦੇਖੋ ਜੋ ਵੱਡੇ ਵੱਡੇ ਸਿਟੀਜ਼ ਹੈ, ਅੰਮ੍ਰਿਤਸਰ ਹੋ ਗਿਆ, ਲੁਧਿਆਣਾ, ਪਟਿਆਲਾ, ਚੰਡੀਗੜ੍ਹ, ਸਾਡੇ ਇੱਥੇ ਬਹੁਤ ਗੱਦੇ ਆਉਂਦੇ ਆ। ਕਸਟਮਰ ਕਹਿੰਦੇ ਕਿ ਜੀ ਸਾਨੂੰ ਵੀਡੀਓ ਬਣਾ ਕੇ ਪਾ ਦਿਓ ਗੱਦੇ ਦੀ। ਹੁਣ ਤੁਸੀਂ ਤਾਂ ਕੋਲੇ ਖੜ ਕੇ ਵੀਡੀਓ ਬਣਵਾ ਲਈ ਹੈ, ਆਪਣਾ ਗੱਦਾ ਤੁਸੀਂ ਬਣਦਾ ਵੇਖ ਲਿਆ। ਜਿਹੜਾ ਕੋਈ ਕਸਟਮਰ ਨਹੀਂ ਆ ਪਾ ਰਿਹਾ, ਅਸੀਂ ਉਹਨੂੰ ਗੱਦਾ ਬਣਦੇ ਦੀ ਵੀਡੀਓ ਬਣਾ ਕੇ WhatsApp ਤੇ ਪਾ ਦਿੰਦੇ ਜੀ।
ਅੱਛਾ, ਮੰਨ ਲਓ ਜੇ ਕਿਸੇ ਨੇ ਘਰੇ ਬੈਠੇ ਨੇ ਮੰਗਵਾਉਣਾ ਤਾਂ ਕਿੱਥੋਂ ਤੱਕ ਆਪਣਾ ਜਿਹੜਾ ਡਿਲੀਵਰੀ ਦਾ ਹੈਗਾ ਸੁਵਿਧਾ ਆਪਣੀ?
ਪੰਜਾਬ ਦੇ ਜਿਹੜੇ ਵੀ ਵੱਡੇ ਸਿਟੀਜ਼ ਹੈ ਕੋਈ ਵੀ, ਤੁਹਾਡਾ ਅਬੋਹਰ ਹੋ ਗਿਆ, ਅੰਬਾਲਾ ਹੋ ਗਿਆ, ਚੰਡੀਗੜ੍ਹ, ਲੁਧਿਆਣਾ, ਪਟਿਆਲਾ, ਸਾਰੇ 'ਚ ਭੇਜ ਦਿੰਦੇ ਹਾਂ ਜੀ ਅਸੀਂ।
ਜੇ ਤਿਆਰ ਕਰਾਉਣਾ ਨਾ ਤਾਂ ਕੋਲੇ ਖੜ ਕੇ ਤਿਆਰ ਕਰਾ ਸਕਦੇ ਹੋ। ਜਿਹੜੇ ਨਹੀਂ ਆ ਸਕਦੇ ਹਨਾ ਇੱਥੇ, ਤੇ ਬਾਈ ਕਹਿੰਦਾ ਅਸੀਂ ਵੀਡੀਓ ਬਣਾ ਲੈਨੇ ਆ ਤੇ ਅਗਲੇ ਨੂੰ WhatsApp ਕਰ ਦਿੰਦੇ ਆ ਵੀ ਅਗਲੇ ਦੀ ਤਸੱਲੀ ਹੋ ਜਾਵੇ ਵੀ ਆਹ ਚੀਜ਼ ਆ। ਮੰਨ ਲਓ ਜੇ ਨਹੀਂ ਵੀ ਹੈਗਾ ਤਾਂ ਤੁਸੀਂ ਖੋਲ ਕੇ ਦਿਖਾ ਦੋਗੇ, ਆਹ ਦੇਖ ਲੈ ਭਰਾਵਾ ਤੇਰੇ ਸਾਹਮਣੇ ਖੋਲਤਾ ਹੈ, ਵੀ ਕੋਈ ਐਂ ਸ਼ੰਕਾ ਨਾ ਰਹਿ ਜਾ ਦਿਲ 'ਚ ਵੀ ਯਾਰ ਪੈਸੇ ਵੀ ਲਾਏ ਤੇ ਚੀਜ਼।
ਬਿਲਕੁਲ ਜੀ, ਬਿਲਕੁਲ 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 ਜੀ। ਨਹੀਂ ਜੀ, ਨਹੀਂ ਨਹੀਂ ਨਹੀਂ।
ਤੇ ਬਾਈ ਜੀ ਸਾਰਿਆਂ ਨਾਲੋਂ ਵਧੀਆ ਚੀਜ਼ ਹੈ, ਤੁਸੀਂ ਆਉਂ ਦੁਕਾਨ ਤੇ ਜਾਓਗੇ ਨਾ, ਅਗਲਾ ਚੱਕ ਕੇ ਫੜਾਉਂਦਾ, ਲੈ ਜਾ ਭਰਾਵਾ ਘਰੇ ਤੇਰਾ ਜਿਹੋ ਜਿਹਾ ਗਿਆ ਤੇਰੇ ਹੀ ਆ ਹੁਣ। ਤੇ ਇੱਥੇ ਜੇ ਤੁਹਾਨੂੰ ਤਸੱਲੀ ਕਰਾਉਣੀ ਹੋਵੇ ਨਾ ਤਾਂ ਐਂ ਖੋਲ ਕੇ ਦਿਖਾ ਦੇਣਗੇ ਇਹ ਤੁਹਾਨੂੰ, ਐ ਪੂਰਾ ਤਸੱਲੀ ਕਰਾ ਕੇ ਤੁਹਾਡੀਆਂ ਵੀ ਤੁਹਾਨੂੰ ਐਂ ਹੋਊਗਾ ਵੀ ਚੀਜ਼ ਸਹੀ ਫਿੱਟ ਹੈ, ਫਿਰ ਤੁਸੀਂ ਦੇਣਾ ਅਗਲੇ ਨੂੰ ਹਨਾ।
ਹਾਂਜੀ ਹਾਂਜੀ, ਬਿਲਕੁਲ।
ਇਹ ਜਿਨ੍ਹਾਂ ਨੇ ਦੂਰੋਂ ਨੇੜੇ ਮੰਗਾਉਣਾ, ਤੁਹਾਨੂੰ ਵੀਡੀਓ ਬਣਾ ਕੇ ਭੇਜਣਗੇ ਵੀ ਆਹ ਤੁਹਾਡਾ ਗੱਦਾ ਅਸੀਂ ਤਿਆਰ ਕਰਤਾ।
ਹਾਂਜੀ
ਤੇ ਗਾਰੰਟੀ ਵਾਰੰਟੀ ਉਹ ਫੁੱਲ ਹੁੰਦੀ ਬਈ ਆਪਣੀ ਜਿਹੜੀ ਵੀ ਚੀਜ਼ ਇੱਥੇ ਹੁੰਦੀ ਹੈ?
ਸਰ, 5 ਸਾਲ ਦੀ ਗਾਰੰਟੀ ਵਾਰੰਟੀ, 7 ਸਾਲ, 3 ਸਾਲ, ਮਤਲਬ ਉਹ ਡਿਪੈਂਡ ਕਰਦਾ ਹੈ ਗੱਦੇ ਤੋਂ ਗੱਦੇ ਤੇ।
ਅੱਛਾ ਅੱਛਾ ਬਾਈ, ਟਾਈਮਿੰਗ ਕੀ ਰਹਿੰਦੀ ਹੈ ਤੇ ਆਪਣਾ ਐਡਰੈਸ ਕੀ ਹੈਗਾ ਜਿੱਥੇ? ਪਹਿਲਾਂ ਤਾਂ ਦੱਸੋ ਵੀ ਜਿੱਥੇ ਆਪਾਂ ਖੜੇ ਹਾਂ ਐਗਜ਼ੈਕਟ ਜਿਹੜਾ।
ਆਪਣੀ ਟਾਈਮਿੰਗ ਰਹਿੰਦੀ ਹੈ ਜੀ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 7 ਤੋਂ 8 ਵਜੇ ਤੱਕ।
ਅੱਛਾ।
ਸੰਡੇ ਦੇ ਦਿਨ ਤੁਸੀਂ ਗੱਦੇ ਵੇਖਣ ਆ ਸਕਦੇ ਹੋ, ਬਟ ਅਸੀਂ ਬਣਾਉਂਦੇ ਨਹੀਂ ਹਾਂ।
ਹੂੰ
ਜੇਕਰ ਤੁਸੀਂ ਕੋਲੇ ਖੜ ਕੇ ਗੱਦਾ ਬਣਵਾਉਣਾ ਤਾਂ ਮੰਡੇ ਟੂ ਸੈਚਰਡੇ।
ਹੂੰ
ਠੀਕ ਹੈ। ਐਡਰੈਸ ਜੀ ਸਾਡਾ ਹੈ ਬਠਿੰਡਾ ਖਾਸ, ਬੀਬੀ ਵਾਲਾ ਰੋਡ, ਢਿੱਲੋਂ ਜਿਮ ਦੇ ਜਮਾਂ ਸਾਹਮਣੇ ਚੰਸਰ ਬਸਤੀ ਰਹਿ ਜਾਂਦੀ ਹੈ, ਅੰਦਰ ਵੜਦੇ ਸਾਰੇ 1 ਨੰਬਰ ਗਲੀ ਦੇ ਕਾਰਨਰ ਤੇ।
ਤੇ ਨਾਮ ਕੀ ਆਪਣੀ ਦੁਕਾਨ ਦਾ, ਫੈਕਟਰੀ ਦਾ?
ਨਾਮ ਹੈ ਦ ਮੈਟਰਸ ਹਾਊਸ।
ਅੱਛਾ ਬਈ, ਇਹ ਕਿੰਨੇ ਕੁ ਟਾਈਮ ਦੇ ਵਿੱਚ ਗੱਦਾ ਤਿਆਰ ਹੋ ਜਾਂਦਾ, ਮੰਨ ਲਓ ਕੋਲੇ ਖੜ ਕੇ ਤਿਆਰ ਕਰਾਵਾਂ ਤਾਂ ਇੱਥੇ ਮੈਂ?
ਸਰ ਘੰਟਾ, ਇੱਕ ਗੱਦਾ ਘੰਟੇ 'ਚ ਦੇ ਦਿੰਦੇ ਹਾਂ ਜੀ ਅਸੀਂ।
ਅੱਛਾ, ਇੱਕ ਗੱਦਾ ਘੰਟੇ ਦੇ ਵਿੱਚ ਤਿਆਰ ਹੋ ਜਾਂਦਾ ਜੇ ਕੋਲੇ ਖੜ ਕੇ ਵੀ ਤਿਆਰ ਕਰਾਊਗਾ ਬੰਦਾ ਤਾਂ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਘੰਟੇ ਦੇ ਵਿੱਚ ਤੁਸੀਂ ਕੋਲੇ ਖੜ ਕੇ ਵੀ ਤਿਆਰ ਕਰਾ ਸਕਦੇ ਹੋ ਤੇ ਜਿੱਦਾਂ ਮਰਜ਼ੀ ਤੁਹਾਨੂੰ ਜਿਵੇਂ ਠੀਕ ਲੱਗਦਾ ਉਦਾਂ ਤਿਆਰ ਕਰਾ। ਤੇ ਫੋਨ ਨੰਬਰ ਕੀ ਹੈ ਬਾਈ, ਮੰਨ ਲਓ ਜੇ ਕਿਸੇ ਨੇ ਕੰਟੈਕਟ ਕਰਨਾ ਦੂਰੋਂ ਨੇੜੇ ਕਿਸੇ ਨੇ?
ਹਾਂਜੀ, ਫੋਨ ਨੰਬਰ ਹੈ ਜੀ 90563 20144।
90563 20144 ਨੰਬਰ ਆਪਾਂ ਨੀਚੇ ਵੀ ਲਿਖ ਦਿਆਂਗੇ।
ਹਾਂਜੀ,
ਤੇ ਟਾਈਮਿੰਗ ਕੀ ਰਹਿੰਦੀ ਆਪਣੀ?
ਟਾਈਮਿੰਗ ਜੀ ਸਵੇਰੇ 9 ਤੋਂ ਸ਼ਾਮੀ 8।
9 ਤੋਂ ਸ਼ਾਮੀ 8 ਵਜੇ ਤੱਕ ਰਹਿੰਦੀ ਹੈ। ਤਾਂ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰਿਓ। ਤੇ ਜਿਹੜੇ ਫੈਕਟਰੀ ਤੋਂ ਪੰਜਾਬ ਦੀ ਸਾਰਿਆਂ ਨਾਲੋਂ ਵੱਡੀ ਜਿਹੜੀ ਫੈਕਟਰੀ ਹੈ ਇਹ ਜਿਹੜੀ ਬਠਿੰਡੇ ਦੇ ਵਿੱਚ ਜਿੱਥੇ ਆਪਾਂ ਲੈ ਕੇ ਤੁਹਾਨੂੰ ਖੜ੍ਹੇ ਹੈਗੇ, ਤਾਂ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰਿਓ। ਜਿਹੜੇ ਵੀ ਗੱਦਾ ਚਾਹੀਦਾ ਤੁਸੀਂ ਕੋਲੇ ਖੜ੍ਹ ਕੇ ਤਿਆਰ ਕਰਾਓ, ਭਲਾਂ ਦੀ ਆਰਡਰ ਵੀ ਕਰੋਗੇ ਤੁਹਾਨੂੰ ਵੀਡੀਓ ਵੀ ਭੇਜਣਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਪੇਜ ਨੂੰ ਫੋਲੋ ਵੀ ਕਰਿਓ। ਧੰਨਵਾਦ।